ਤੇਰੀ ਵੇ ਅੜੀਏ ਨੀ ਲੱਗੂ ਟੱਚ ਬਟਨਾ ਦੀ ਜੋੜੀ।
ਪੰਜਾਬੀ ਗਾਇਕ ਕੁਲਵਿੰਦਰ ਬਿੱਲਾ ਹਾਲ ਹੀ ਦੇ ਵਿੱਚ ਆਪਣੇ ਅਪਕਮਿੰਗ ਪੰਜਾਬੀ Song ਨੂੰ ਲੈ ਕੇ ਚਰਚਾ ਬਟੋਰ ਰਹੇ ਨੇ। ਉਹਨਾਂ ਦਾ ਹਾਲ ਹੀ ਦੇ ਵਿੱਚ ਗੀਤ ਰਿਲੀਜ਼ ਹੋਇਆ ਸੀ ਮਿੱਤਰਾ ਮਰੂ ਮਰੂ ਕਿਉਂ ਕਰਨਾ, ਜਿਸ ਨੂੰ ਲਿਖਿਆ ਸੀ ਬੰਟੀ ਬੈਂਸ ਹੋਰਾਂ ਨੇ ਤੇ ਇਸ ਨੂੰ ਆਪਣੀ ਆਵਾਜ਼ ਦਿੱਤੀ ਸੀ ਕੁਲਵਿੰਦਰ ਬਿੱਲਾ ਨੇ। ਖੈਰ, ਹੁਣ ਇਸੇ ਤੋਂ ਬਾਅਦ ਉਹਨਾਂ ਨੇ ਇੱਕ ਕਨਸਰਟ ਕੀਤਾ ਹੈ ਆਪਣਾ। ਇਸ ਕਨਸਰਟ ਦੇ ਵਿੱਚ ਕੁਲਵਿੰਦਰ ਬਿੱਲਾ ਦੀ ਇੰਨੀ ਜ਼ਿਆਦਾ ਫੈਨ ਫੋਲੋਇੰਗ ਸੀ ਕਿ ਉਹਨਾਂ ਦੇ ਗੀਤ ਨੂੰ ਨਾ ਸਿਰਫ ਕੁਲਵਿੰਦਰ ਬਿੱਲਾ ਨੇ ਗਾਇਆ, ਬਲਕਿ ਸ਼ੋਅ ਦੇ ਵਿੱਚ ਮੌਜੂਦ ਕੱਲੇ-ਕੱਲੇ ਸ਼ਖਸ ਨੇ ਗਾਇਆ। ਤੇ ਇਸ ਵੀਡੀਓ ਦੇ ਵਿੱਚ ਸਾਫ਼ ਤੌਰ ਤੇ ਵੇਖਿਆ ਜਾ ਸਕਦਾ ਹੈ ਕਿ ਉਹ ਜਿਹੜੀਆਂ ਕੁੜੀਆਂ ਉਸ ਸ਼ੋਅ ਦੇ ਵਿੱਚ ਮੌਜੂਦ ਸੀ, ਕਿਸ ਤਰੀਕੇ ਦੇ ਨਾਲ ਜਾਂ ਕਹਿ ਸਕਦੇ ਹਾਂ ਕਿੰਨੀ ਖੁਸ਼ੀ ਦੇ ਨਾਲ ਕੁਲਵਿੰਦਰ ਬਿੱਲਾ ਦਾ ਗੀਤ ਗਾਉਂਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਖੈਰ, ਇਸ ਵੀਡੀਓ ਨੂੰ ਖੁਦ ਕੁਲਵਿੰਦਰ ਬਿੱਲਾ ਨੇ ਆਪਣੇ ਇਸ ਪੇਜ ਤੇ ਸ਼ੇਅਰ ਕੀਤਾ ਹੈ ਤੇ ਇਸ ਦੇ ਨਾਲ ਹੀ ਉਹਨਾਂ ਨੇ ਇਹ ਕਿਹਾ ਹੈ ਕਿ ਕਿਸ ਤਰ੍ਹਾਂ ਦੇ ਨਾਲ ਲੋਕੀ ਉਹਨਾਂ ਨੂੰ ਇੰਨਾ ਪਿਆਰ ਕਰਦੇ ਨੇ। ਖੈਰ, ਇਸ ਵੀਡੀਓ ਦੇ ਵਿੱਚ ਕੁਲਵਿੰਦਰ ਬਿੱਲਾ ਨੇ ਕੈਮਰਾ ਜਿਹੜਾ ਹੈ ਉਹ ਆਪਣੇ ਫੈਨਸ ਦੇ ਵੱਲ ਘੁਮਾਇਆ ਹੋਇਆ ਹੈ ਤੇ ਜਿਹੜੀਆਂ ਕੁੜੀਆਂ ਜਾਂ ਜਿਹੜੀਆਂ ਔਰਤਾਂ ਉਸ ਸ਼ੋਅ ਦੇ ਵਿੱਚ ਮੌਜੂਦ ਸੀ, ਉਹਨਾਂ ਨੇ ਕੁਲਵਿੰਦਰ ਬਿੱਲਾ ਦਾ ਗੀਤ ਟਿੱਚ ਬਟਨਾ ਨੂੰ ਬਹੁਤ ਹੀ ਖੂਬਸੂਰਤ ਤਰੀਕੇ ਦੇ ਨਾਲ ਗਾਇਆ। ਸੋ ਵੀਡੀਓ ਦੇ ਵਿੱਚ ਸਾਫ਼ ਤੌਰ ਤੇ ਵੇਖਿਆ ਜਾ ਸਕਦਾ ਹੈ ਕਿ ਕੁੜੀਆਂ ਜਿਹੜੀਆਂ ਨੇ ਉਹ ਤਾੜੀਆਂ ਮਾਰ ਕੇ ਇਸ ਗੀਤ ਨੂੰ ਗੁੰਗੁਣਾਉਂਦੀਆਂ ਹੋਈਆਂ, ਹੱਲਾਸ਼ੇਰੀ ਦਿੰਦੀਆਂ ਹੋਈਆਂ ਕੁਲਵਿੰਦਰ ਬਿੱਲਾ ਨੂੰ ਨਜ਼ਰ ਆ ਰਹੀਆਂ ਨੇ। ਖੈਰ, ਇਸ ਵੀਡੀਓ ਨੂੰ ਹੁਣ ਸੋਸ਼ਲ ਮੀਡੀਆ ਤੇ ਬਹੁਤ ਜ਼ਿਆਦਾ ਪਸੰਦ ਕੀਤਾ ਜਾ ਰਿਹਾ ਹੈ। ਗੱਲ ਕਰਦੇ ਹਾਂ ਹੁਣ ਰੈਪਰ ਬਾਦਸ਼ਾਹ ਦੀ। ਹਾਲ ਹੀ ਦੇ ਵਿੱਚ ਰੈਪਰ ਬਾਦਸ਼ਾਹ ਆਪਣੇ ਪਤਲੇ ਹੋਣ ਨੂੰ ਲੈ ਕੇ ਵੀ ਕਾਫੀ ਸੁਰਖੀਆਂ ਬਟੋਰ ਰਹੇ ਨੇ। ਹਰ ਕਿਸੇ ਨੂੰ ਲੱਗ ਰਿਹਾ ਹੈ ਕਿ ਸ਼ਾਇਦ ਬਾਦਸ਼ਾਹ ਕਿਸੇ ਆਪਣੀ ਪ੍ਰੋਜੈਕਟ ਦੇ ਲਈ ਆਪਣਾ ਭਾਰ ਘਟਾ ਰਹੇ ਨੇ। ਸੋ ਆਪਣੇ weight lose ਨੂੰ ਲੈ ਕੇ ਬਾਦਸ਼ਾਹ ਕਾਫੀ ਸੁਰਖੀਆਂ ਬਟੋਰ ਰਹੇ ਨੇ ਤੇ ਇਸ ਦੇ ਨਾਲ ਹੀ ਕਈਆਂ ਨੇ ਬਾਦਸ਼ਾਹ ਨੂੰ ਟਰੋਲ ਕਰਨਾ ਵੀ ਸ਼ੁਰੂ ਕਰ ਦਿੱਤਾ ਹੈ। ਤੇ ਇਸੇ ਦੇ ਵਿਚਕਾਰ ਬਾਦਸ਼ਾਹ ਨੇ ਇੱਕ ਆਪਣੀ ਵੀਡੀਓ ਜਿਹੜੀ ਹੈ ਸੋਸ਼ਲ ਮੀਡੀਆ ਤੇ ਸਾਂਝੀ ਕੀਤੀ ਹੈ, ਜਿਸ ਦੇ ਵਿੱਚ ਉਹ dance ਦੀ ਪ੍ਰੈਕਟਿਸ ਕਰਦੇ ਹੋਏ ਵਿਖਾਈ ਦੇ ਰਹੇ ਨੇ ਤੇ ਇਸ ਦੇ ਨਾਲ ਉਹਨਾਂ ਨੇ ਆਪਣਾ ਐਕਸਪੀਰੀਅੰਸ ਸ਼ੇਅਰ ਕੀਤਾ ਹੈ ਕਿ ਉਹਨਾਂ ਨੂੰ dance ਕਰਨ ਦੇ ਲਈ ਕਿਸ-ਕਿਸ ਮੁਸੀਬਤ ਦਾ ਸਾਹਮਣਾ ਕਰਨਾ ਪਿਆ ਜਾਂ ਕਿਹੜਾ ਸਟਰਗਲ ਕਰਕੇ ਅੱਜ ਉਹਨਾਂ ਨੇ dance ਸਿੱਖਿਆ ਹੈ। ਖੈਰ, ਇਸ ਦੇ ਵਿੱਚ ਸਭ ਤੋਂ ਪਹਿਲਾਂ ਉਹ ਕੁੜੀਆਂ ਦੀ ਤਾਰੀਫ ਕਰਦੇ ਹੋਏ ਨਜ਼ਰ ਆਏ ਨੇ। ਉਹਨਾਂ ਨੇ ਕੁੜੀਆਂ ਦੀ ਤਾਰੀਫ ਕੀਤੀ ਹੈ ਕਿ ਕੁੜੀਆਂ ਨੂੰ ਇਹ ਸ਼ੁਰੂ ਤੋਂ ਹੀ ਇਸ ਚੀਜ਼ ਦਾ ਬਖਸ਼ ਹੁੰਦਾ ਹੈ ਕਿ ਉਹ ਲਚਕੀਲੇਪਨ ਨੂੰ ਲੈ ਕੇ ਹਮੇਸ਼ਾ ਸੁਰਖੀਆਂ ਬਟੋਰਦੀਆਂ ਨੇ, ਤਾਂ ਸ਼ਾਇਦ ਇਹੀ ਕਾਰਨ ਹੈ ਕਿ ਕੁੜੀਆਂ ਨੂੰ dance ਜਿਹੜਾ ਬਹੁਤ ਬਖੂਬੀ ਤਰੀਕੇ ਦੇ ਨਾਲ ਆਉਂਦਾ ਹੈ। ਖੈਰ, ਉਹਨਾਂ ਨੇ ਇਸ ਚੀਜ਼ ਨੂੰ ਸਮਝਿਆ ਆਪਣੇ ਹਾਲ ਹੀ ਦੇ ਵਿੱਚ ਰਿਲੀਜ਼ ਹੋਏ ਇੱਕ ਗੀਤ ਨੂੰ ਲੈ ਕੇ। ਉਹਨਾਂ ਦਾ ਗਲੀਓਂ ਕੇ ਗਾਲਿਬ ਜਿਹੜਾ ਗੀਤ ਹੈ ਉਹ ਰਿਲੀਜ਼ ਹੋਇਆ, ਜਿਸ ਦੇ ਵਿੱਚ ਇੱਕ ਚੰਗੇ ਹੁੱਕ ਸਟੈਪ ਦੇ ਨਾਲ ਬਾਦਸ਼ਾਹ ਨੇ ਕਾਫੀ ਸੁਰਖੀਆਂ ਬਟੋਰੀਆਂ ਨੇ। ਖੈਰ, ਇਸ ਗੀਤ ਦਾ ਪੂਰਾ ਐਕਸਪੀਰੀਅੰਸ ਆਪਣੇ dance ਨੂੰ ਲੈ ਕੇ ਉਹਨਾਂ ਨੇ ਸਾਂਝਾ ਕੀਤਾ ਹੈ ਤੇ ਇਸ ਦੇ ਨਾਲ ਹੀ ਪੂਰਾ ਕ੍ਰੈਡਿਟ ਕੁੜੀਆਂ ਨੂੰ ਜ਼ਰੂਰ ਦਿੱਤਾ ਹੈ ਕਿ ਕੁੜੀਆਂ ਜਿਹੜੀਆਂ ਨੇ dance ਮੂਵਸ ਦੇ ਵਿੱਚ ਨੰਬਰ 1 ਨੇ ਤੇ ਹਮੇਸ਼ਾ ਜਿਹੜੀਆਂ ਨੇ ਉਹ ਇੱਕ ਵੱਖਰੇ ਤਰੀਕੇ ਦੇ ਨਾਲ ਇੱਕ ਲਚਕੀਲੇਪਨ ਨੂੰ ਲੈ ਕੇ ਉਹ ਜਾਣੀਆਂ ਜਾਂਦੀਆਂ ਨੇ। ਖੈਰ, ਉਹਨਾਂ ਨੂੰ ਅੱਜ ਇਸ ਚੀਜ਼ ਦਾ ਅਹਿਸਾਸ ਹੋਇਆ ਹੈ ਕਿ ਇਹ ਲਚਕੀਲਾਪਨ ਜਾਂ ਇਹ dance ਮੂਵਸ ਕਰਨੇ ਕਿੰਨੇ ਕੁ ਜ਼ਿਆਦਾ ਔਖੇ ਨੇ।
ਨੀ ਮਾਂ ਮੈਨੂੰ ਚੰਨ ਆਖਦੀ, ਮਾਂ ਮੈਨੂੰ ਚੰਨ ਆਖਦੀ ਆ ਜਾ, ਮਾਂ ਮੈਨੂੰ ਚੰਨ
ਤੇ ਉੱਥੇ ਹੀ ਮਦਰਸ ਡੇ ਦੇ ਖਾਸ ਮੌਕੇ ਉੱਤੇ, ਯਾਨੀ ਕਿ ਮਾਂ ਦਿਵਸ ਦੇ ਖਾਸ ਮੌਕੇ ਉੱਤੇ ਪੰਜਾਬੀ ਗਾਇਕ Kanwar Grewal ਨੇ ਵੀ ਦੇਸ਼ ਅਤੇ ਦੁਨੀਆ ਭਰ ਦੀਆਂ ਮਾਵਾਂ ਨੂੰ ਇੱਕ ਬਹੁਤ ਹੀ ਸੋਹਣਾ ਗੀਤ ਜਿਹੜਾ ਡੈਡੀਕੇਟ ਕੀਤਾ ਤੇ ਇਸ ਦੇ ਨਾਲ ਹੀ ਆਪਣੀ ਮਾਂ ਦਾ ਐਕਸਪੀਰੀਅੰਸ ਵੀ ਸਾਂਝਾ ਕੀਤਾ ਕਿ ਉਹਨਾਂ ਦੀ ਮਾਂ ਉਹਨਾਂ ਨੂੰ ਹਮੇਸ਼ਾ ਚੰਨ ਆਖਦੀ ਸੀ, ਚਾਹੇ ਉਹ ਸਾਂਵਲੇ ਰੰਗ ਦੇ ਨੇ, ਪਰ ਇਸ ਦੇ ਬਾਵਜੂਦ ਉਹਨਾਂ ਦੀ ਮਾਂ ਉਹਨਾਂ ਨੂੰ ਹਮੇਸ਼ਾ ਚੰਨ ਆਖਦੀ ਰਹੀ ਹੈ। ਖੈਰ, ਇਸ ਗੀਤ ਨੂੰ ਲੈ ਕੇ ਹੁਣ ਹਰ ਕੋਈ ਸ਼ਖਸ ਜਿਹੜਾ ਆਪਣੇ ਮਾਂ ਨੂੰ ਵੱਲ ਜ਼ਰੂਰ ਡੈਡੀਕੇਟ ਕਰਦਾ ਹੋਇਆ ਨਜ਼ਰ ਆ ਰਿਹਾ। ਹਾਲ ਹੀ ਦੇ ਵਿੱਚ ਉਹਨਾਂ ਨੇ ਇੱਕ ਸ਼ੋਅ ਕੀਤਾ ਹੈ। ਇਸ ਸ਼ੋਅ ਦੇ ਵਿੱਚ ਉਹਨਾਂ ਦੀ ਇੱਕ ਛੋਟਾ ਜਿਹਾ ਕਲਿੱਪ ਜਿਹੜਾ ਹੈ ਕਾਫੀ Viral ਹੋ ਰਿਹਾ, ਜੋ ਉਹਨਾਂ ਨੇ ਮਦਰਸ ਡੇ ਦੇ ਖਾਸ ਮੌਕੇ ਉੱਤੇ ਗਾਇਆ ਹੈ। ਹਾਲਾਂਕਿ ਆਪਣੀ ਹੀ ਟੀਮ ਦੇ ਇੱਕ ਮੈਂਬਰ ਨੂੰ ਸਟੇਜ ਦੇ ਉੱਤੇ ਬੁਲਾ ਕੇ ਉਹਨਾਂ ਨੇ ਇਹ ਗੀਤ ਉਸ ਮੁੰਡੇ ਨੂੰ ਡੈਡੀਕੇਟ ਕੀਤਾ ਹੈ ਤੇ ਨਾਲ ਹੀ ਅਸਲੀਅਤ ਦੱਸੀ ਹੈ ਕਿ ਉਹ ਇਸ ਮੁੰਡੇ ਨੂੰ ਸਟੇਜ ਦੇ ਉੱਤੇ ਉਹਨਾਂ ਨੇ ਕਿਉਂ ਅੱਗੇ ਬੁਲਾਇਆ। ਖੈਰ, ਉਹਨਾਂ ਦਾ ਇਹ ਗੀਤ ਜਿਹੜਾ ਮਦਰਸ ਡੇ ਦੇ ਖਾਸ ਮੌਕੇ ਉੱਤੇ ਖੂਬ ਸੁਰਖੀਆਂ ਬਟੋਰ ਕੇ ਗਿਆ ਤੇ ਹਰ ਕਿਸੇ ਮਾਂ ਨੇ ਆਪਣੇ ਮੁੰਡੇ ਨੂੰ ਚੰਨ ਆਖਿਆ ਤੇ ਇਸ ਵੀਡੀਓ ਦੇ ਨਾਲ ਜਿਹੜਾ ਜਿੱਥੇ ਇੱਕ ਪਾਸੇ ਹਰ ਕੋਈ ਆਪਣੀ ਮਾਂ ਨੂੰ ਮਦਰਸ ਡੇ ਦੀ ਵਿਸ਼ ਕਰਦਾ ਹੋਇਆ ਨਜ਼ਰ ਆਇਆ ਤੇ ਦੂਜੇ ਪਾਸੇ Kanwar Grewal ਦੀ ਇਹ ਵੀਡੀਓ ਜਿਹੜੀ ਹੈ ਸੋਸ਼ਲ ਮੀਡੀਆ ਦੇ ਉੱਤੇ ਕਾਫੀ ਸੁਰਖੀਆਂ ਬਟੋਰਦੀ ਹੋਈ ਵੀ ਨਜ਼ਰ ਆਈ ਹੈ। ਹਾਲ ਹੀ ਦੇ ਵਿੱਚ ਸੱਬਾ ਪੰਜਾਬੀ ਗਾਇਕ ਤੇ ਨਾਲ ਹੀ G Khan ਤੇ ਤੀਜੇ ਜਿਹੜੇ ਨੇ ਪਿੰਡੀ ਵਾਲਾ ਧੂਤਾ, ਇਹ ਤਿੰਨੋਂ ਇਕੱਠੇ ਇੱਕ ਨਵਾਂ ਗੀਤ ਲੈ ਕੇ ਆ ਰਹੇ ਨੇ। ਇਸ ਦਾ ਨਾਮ ਹੈ ਡਰਾਈਵਰੀ ਐਂਥਮ। ਹਾਲਾਂਕਿ ਇਸ ਗੀਤ ਨੂੰ ਆਵਾਜ਼ ਦਿੱਤੀ ਹੈ ਸੱਬਾ, G Khan ਤੇ ਨਾਲ ਹੀ ਜੈਸਮੀਨ ਅਖਤਰ ਨੇ। ਇਸ ਗਾਣੇ ਦੀ ਵੀਡੀਓ ਜਿਹੜੀ ਆ ਬਹੁਤ ਜਲਦ ਸੋਸ਼ਲ ਮੀਡੀਆ ਤੇ ਅਪਲੋਡ ਹੋ ਜਾਏਗੀ, YouTube ਤੇ ਰਿਲੀਜ਼ ਕਰ ਦਿੱਤੀ ਜਾਏਗੀ। ਹਾਲਾਂਕਿ ਇਸ ਤੋਂ ਪਹਿਲਾਂ BTS video ਜਿਹੜੀ ਹੈ G Khan ਨੇ ਆਪਣੇ ਹੀ ਸੋਸ਼ਲ ਮੀਡੀਆ, ਆਪਣੇ ਹੀ Instagram ਤੇ ਸਾਂਝੀ ਕੀਤੀ ਹੈ, ਜਿਸ ਨੂੰ ਕੋਲੈਬ ਕੀਤਾ ਹੈ ਸੱਬਾ ਤੇ ਨਾਲ ਹੀ ਪਿੰਡੀ ਵਾਲੇ ਧੂਤੇ ਨੇ। ਹਾਲਾਂਕਿ ਇਹ ਪਹਿਲੀ ਵਾਰ ਹੋ ਰਿਹਾ ਹੈ ਕਿ ਤਿੰਨਾਂ ਨੂੰ ਇਕੱਠੇ ਕਿਸੇ ਗੀਤ ਦੇ ਵਿੱਚ ਵੇਖਿਆ ਜਾਵੇਗਾ। ਇਸ ਵੀਡੀਓ ਦੇ ਵਿੱਚ ਸਾਫ਼ ਤੌਰ ਤੇ ਵੇਖਿਆ ਜਾ ਸਕਦਾ ਹੈ ਕਿ ਤਿੰਨੇ ਜਿਹੜੇ ਨੇ ਉਹ ਡਰਾਈਵਰਾਂ ਦੇ ਲੁੱਕ ਦੇ ਵਿੱਚ ਨਜ਼ਰ ਆ ਰਹੇ ਨੇ। ਹਾਲਾਂਕਿ ਜਿੱਥੇ ਇੱਕ ਪਾਸੇ ਗੀਤ ਦਾ ਨਾਮ ਡਰਾਈਵਰੀ ਐਂਥਮ ਹੈ ਤੇ ਦੂਜੇ ਪਾਸੇ ਡਰਾਈਵਰ ਦਾ ਲੁੱਕ ਕੈਰੀ ਕਰਦੇ ਹੋਏ ਇਹ ਤਿੰਨੋਂ ਜਣੇ ਵਿਖਾਈ ਦਿੱਤੇ ਨੇ। ਕੁੜਤਾ, ਚਾਦਰਾ, ਧੋਤੀ, ਇਹਨਾਂ ਤਿੰਨਾਂ ਦੇ ਨਾਲ ਇਹਨਾਂ ਨੇ ਆਪਣੇ ਲੁੱਕ ਨੂੰ ਪੂਰਾ ਕੀਤਾ ਤੇ ਇਸ ਦੇ ਨਾਲ ਹੀ ਜਿਸ ਰੋਬ ਤੇ ਮਣਕ ਦੇ ਨਾਲ ਇਹ ਤਿੰਨੋਂ ਤੁਰ ਰਹੇ ਨੇ, ਹਰ ਕਿਸੇ ਨੇ ਇਸ ਗੀਤ ਦੀ ਤਾਰੀਫ ਜ਼ਰੂਰ ਕੀਤੀ ਹੈ। ਹਾਲਾਂਕਿ ਆਡੀਓ ਜਿਹੜੀ ਉਹ ਪਹਿਲਾਂ ਹੀ Viral ਹੋ ਗਈ ਸੀ, ਰਿਲੀਜ਼ ਹੋ ਗਈ ਸੀ। ਇਸ ਗੀਤ ਦੀ ਜਿਹੜੀ ਉਹ ਵੀਡੀਓ ਆਣੀ ਹਜੇ ਬਾਕੀ ਹੈ। ਹਾਲਾਂਕਿ ਇਹ ਪਹਿਲੀ ਵਾਰ ਨਹੀਂ ਹੈ ਕਿ G Khan ਨੇ ਕਿਸੇ ਅਜਿਹੇ ਗੀਤ ਨੂੰ ਆਵਾਜ਼ ਦਿੱਤੀ ਹੋਵੇ ਜੋ ਕਿਤੇ ਨਾ ਕਿਤੇ ਆਮ ਜਨਤਾ ਦੇ ਨਾਲ ਰਲਦਾ ਜੁਲਦਾ ਹੈ। ਹਾਲਾਂਕਿ ਖਾਸ ਤੌਰ ਤੇ ਇਸ ਗੀਤ ਦੀ ਜਿਹੜੀ ਉਡੀਕ ਹੈ ਉਹ ਡਰਾਈਵਰਾਂ ਨੂੰ ਜ਼ਰੂਰ ਹੈ, ਕਿਉਂਕਿ ਇਸ ਗੀਤ ਦੀ ਆਡੀਓ ਕੱਲੀ ਸੁਣ ਕੇ ਹਰ ਕਿਸੇ ਦੇ ਵਿੱਚ ਐਕਸਾਈਟਮੈਂਟ ਜ਼ਰੂਰ ਹੈ ਕਿ ਇਹ ਗੀਤ ਦੀ ਵੀਡੀਓ ਦੇਖਣ ਦੇ ਲਈ ਉਹਨਾਂ ਨੂੰ ਕਿੰਨਾ ਚਿਰ ਰੁਕਣਾ ਪਵੇਗਾ। ਸੋ ਇਸ ਦਾ ਇਜ਼ਹਾਰ ਖੁਦ G Khan ਨੇ ਆਪਣੇ ਸੋਸ਼ਲ ਮੀਡੀਆ ਤੇ ਵੀਡੀਓ ਨੂੰ ਸਾਂਝਾ ਕਰਕੇ ਕਰ ਦਿੱਤਾ ਹੈ ਕਿ ਬਹੁਤ ਜਲਦੀ ਉਹਨਾਂ ਦਾ ਗੀਤ ਜਿਹੜਾ ਡਰਾਈਵਰੀ ਐਂਥਮ ਦੀ ਵੀਡੀਓ ਰਿਲੀਜ਼ ਹੋ ਜਾਵੇਗੀ।
ਤਾਂ ਹਰ ਕਿਸੇ ਨੂੰ ਉਡੀਕ ਕਰਾਉਣ ਵਾਲੇ Karan Aujla ਦੇ ਵੱਲੋਂ ਹੁਣ ਆਪਣਾ ਨਵਾਂ ਗੀਤ ਕੋਰਟ ਸਾਈਡ ਰਿਲੀਜ਼ ਕੀਤਾ ਜਾਵੇਗਾ। ਹਾਲਾਂਕਿ ਇਸ ਦੀ ਆਡੀਓ ਜਿਹੜੀ ਹੈ ਰਿਲੀਜ਼ ਕਰ ਦਿੱਤੀ ਗਈ ਹੈ, ਵੀਡੀਓ ਆਣੀ ਹਜੇ ਬਾਕੀ ਹੈ। ਤਾਂ ਹਰ ਕਿਸੇ ਨੂੰ ਬੇਸਬਰੀ ਦੇ ਨਾਲ ਇੰਤਜ਼ਾਰ ਹੈ ਕਿ Karan Aujla ਦਾ ਇਹ ਗੀਤ ਕਿਵੇਂ ਦਾ ਹੋਣ ਵਾਲਾ ਹੈ, ਕਿਸ ਤਰ੍ਹਾਂ ਦੀ ਲੁੱਕਸ ਜਿਹੜੀਆਂ ਨੇ ਉਹ Karan Aujla ਨੇ ਆਪਣੇ ਇਸ ਗੀਤ ਦੇ ਵਿੱਚ ਕੈਰੀ ਕੀਤੀਆਂ ਹੋਣਗੀਆਂ। ਸੋ ਪੋਸਟਰ ਜਿਹੜਾ ਹਾਲ ਹੀ ਦੇ ਵਿੱਚ ਔਜਲਾ ਦੇ ਵੱਲੋਂ ਆਪਣੇ ਪੇਜ ਤੇ ਅਪਲੋਡ ਕੀਤਾ ਗਿਆ, ਜਿਸ ਦੇ ਵਿੱਚ ਦੋਨੋਂ ਹੱਥ ਦਿਖਾਈ ਦੇ ਰਹੇ ਨੇ। ਹੱਥਾਂ ਦੀਆਂ ਉਂਗਲਾਂ ਦੇ ਵਿੱਚ ਕੱਲੀ ਕੱਲੀ ਮੁੰਦਰੀ ਦੇ ਉੱਤੇ ਕੋਰਟ ਸਾਈਡ, ਯਾਨੀ ਕਿ ਕੋਰਟ ਸਾਈਡ ਦਾ ਕੱਲਾ ਕੱਲਾ ਅੱਖਰ ਜਿਹੜਾ ਲਿਖਾਈ ਦਿੱਤਾ ਹੈ ਤੇ ਇਸ ਦੇ ਨਾਲ ਹੀ ਕੋਰਟ ਸਾਈਡ ਨੂੰ ਉਹਨਾਂ ਨੇ ਆਪਣੇ ਹੱਥਾਂ ਦੇ ਉੱਤੇ ਲਿਖਿਆ ਹੈ। ਸੋ ਖੈਰ, ਇਸ ਤਰ੍ਹਾਂ ਦਾ ਪੋਸਟਰ ਤੋਂ ਬਾਅਦ ਹੁਣ ਇਹ ਚੀਜ਼ ਤਾਂ ਡੈਫੀਨੇਟਲੀ ਹੈ ਕਿ ਹਰ ਕਿਸੇ ਨੂੰ ਐਕਸਾਈਟਮੈਂਟ ਤਾਂ ਜ਼ਰੂਰ ਬਣਦੀ ਹੈ। ਸੋ ਐਕਸਾਈਟਮੈਂਟ ਦੇ ਨਾਲ ਨਾਲ ਹਰ ਕਿਸੇ ਨੂੰ ਉਡੀਕ ਜ਼ਰੂਰ ਹੈ ਕਿ ਉਹਨਾਂ ਦੇ ਗੀਤ ਜਿਹੜਾ ਕਦੋਂ ਰਿਲੀਜ਼ ਕੀਤਾ ਜਾਵੇਗਾ। ਤਾਂ ਦੱਸ ਦਈਏ ਕਿ ਕੱਲ ਯਾਨੀ ਕਿ ਮੰਗਲਵਾਰ ਨੂੰ ਇਹ ਗੀਤ ਜਿਹੜਾ ਸ਼ਾਮ ਨੂੰ 6 ਵਜੇ ਰਿਲੀਜ਼ ਕਰ ਦਿੱਤਾ ਜਾਵੇਗਾ। ਰਿਲੀਜ਼ਿੰਗ ਹੋਣ ਤੋਂ ਬਾਅਦ ਹੁਣ ਹਰ ਕੋਈ Karan Aujla ਦੇ ਇਸ ਗੀਤ ਦਾ ਇੰਤਜ਼ਾਰ ਜ਼ਰੂਰ ਕਰ ਰਿਹਾ ਕਿ ਅਗਲੀ ਪੋਸਟ Karan Aujla ਦੀ ਕਿਹੜੀ ਹੋਣ ਵਾਲੀ ਹੈ। ਸੋ ਦੱਸ ਦਈਏ ਕਿ ਕੋਰਟ ਸਾਈਡ ਉਹਨਾਂ ਦਾ ਗੀਤ ਜਿਹੜਾ ਹੈ ਉਹ ਕੱਲ ਯਾਨੀ ਮੰਗਲਵਾਰ ਨੂੰ ਰਿਲੀਜ਼ ਕਰ ਦਿੱਤਾ ਜਾਵੇਗਾ ਤੇ ਉੱਥੇ ਇਸ ਦਾ ਪੋਸਟਰ ਜਿਹੜਾ ਖੁਦ Karan Aujla ਨੇ ਆਪਣੇ ਸੋਸ਼ਲ ਮੀਡੀਆ ਤੇ ਸਾਂਝਾ ਕੀਤਾ ਹੈ।